ਮੈਨੂੰ ਕੀ ਪਤਾ ਹੋਣਾ ਬੰਤ ਨੂੰ ਪੁੱਛੀਏ ਜਦਾ ਆਜੂਗਾ ਉਹ ਬੀਬੀ ਸਵਾਲ ਤਾਂ ਹੁਣ ਤਾਂ ਹੀ ਨਿਕਲੂਗਾ ਨਾ ਜੇ ਤੂੰ ਦੱਸੇਂਗੀ ਹੁਣ ਦਿਮਾਗ ਤਾਂ ਤੇਰਾ ਦੇਖਣਾ ਬੰਤ ਦਾ ਤਾਂ ਦੇਖਣਾ ਕਮਾਲ ਕਰਦੇ ਆ ਤੁਸੀਂ ਸਰ ਜੀ ਗਿਆ ਉਹ ਕਰਤੇ 12 ਵਜੇ ਲੇਟ ਆਜੂਗਾ ਇੱਕ ਬੱਜ ਚ ਲੈ ਲੇਟ ਕਿਤੇ ਨੇੜੇ ਨਾ ਤੇੜੇ ਲੇਟ ਆਵੇ ਨਾ ਆਵੇ ਇਹ ਜ਼ਰੂਰ ਆਜ ਗਿਆ ਜਾ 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 ਲੰਘਿਆ ਸਤਿ ਸ਼੍ਰੀ ਅਕਾਲ ਸਰ ਜੀ ਸਤਿ ਸ਼੍ਰੀ ਅਕਾਲ ਵੀ ਸਤਿ ਸ਼੍ਰੀ ਅਕਾਲ ਤੈਨੂੰ ਕਹਿਆ ਦਾ ਦੁਪਹਿਰ ਨੂੰ ਨਹੀਂ ਆਣਾ ਹੈਗਾ ਸਰ ਜੀ ਫਿਰ ਸ਼ਾਮ ਨੂੰ ਤਾਂ ਤੁਹਾਨੂੰ ਪਤਾ ਰੋਟੀ ਟੁਕ ਦਾ ਟਾਈਮ ਹੋ ਜਾਂਦਾ ਫਿਰ ਟਾਈਮ ਨਹੀਂ ਲੱਗਦਾ ਮੈਂ ਕਿਹਾ ਚੱਲ ਦੁਪਹਿਰੇ ਦੁਪਹਿਰੇ ਜਾ ਕੇ ਮੈਂ ਆਪਣੀ ਕਲਾਸ ਲੈ ਆਵਾਂ ਦੁਪਹਿਰੇ ਦੁਪਹਿਰੇ ਜਾ ਕੇ ਲੈ ਆਪਣੇ ਆਪਣੇ ਕੰਮ ਦਾ ਸਾਰਾ ਨੂੰ ਪਿਆ ਤੇ ਮੈਂ ਪਾਣੀ ਲੈਣਾ ਹੁਣ ਲੇਟ ਆਣੀ ਵਾਲੀਓ ਓਹੋ ਸਰ ਜੀ ਤੁਸੀਂ ਆਪਾ ਨਹੀਂ ਲਾਂਦੇ ਆ ਹੋਰ ਲੈ ਕੋਈ ਬੰਦਾ ਬੰਦਾ ਰੱਖ ਲੋਰੇ ਲੈ ਬੰਦਾ ਰੱਖ ਲੋ ਖਰਚਾ ਨਹੀਂ ਲਊਗਾ ਬੰਦਾ ਫਰੀ ਕੰਮ ਕਰੂਗਾ ਇੱਥੇ ਫਿਰ ਤੁਸੀਂ ਇੰਨਾ ਦਾ ਕਮਾਉਂਦੇ ਆ ਜੀ ਦੇ ਦਾ ਕੋ ਬੰਦੇ ਨੂੰ ਇਤਨਾ ਕਮਾਉਂਦਾ ਅੱ ਆ ਬਿੱਚਾ ਦੇ ਫੀਸਾ ਨਾਲ ਵੀ ਨੀ ਕੁਛ ਬੰਦਦਾ ਸਾਰਾ ਰਲਾਮ ਲਾ ਕੇ ਤੰਗ ਜਾਰਾ ਚੱਲਦਾ ਕਰਦਾ ਹੈ ਜੀ ਔਰ ਅੱਛਾ ਸਰ ਜੀ ਜਿਹੜੀ ਤੁਸੀਂ ਮੈਨੂੰ ਅੰਗਰੇਜ਼ੀ ਸਿਖਾਈ ਸੀ ਜੀ ਹਾਂ ਉਹ ਫੇਰ ਮੈਂ ਬੋਲੀ ਜੀ ਮੇਰਾ ਤਾਂ ਫੇਰ ਪੰਗਾ ਪੈ ਗਿਆ ਬੰਦੇ ਨਾਲ ਬੰਦੇ ਨੇ ਪਹਿਲਾਂ ਤਾਂ ਮੈਨੂੰ ਗਾਲਾਂ ਕੱਢੀਆਂ ਅੱਛਾ ਫੇਰ ਉਹਨੇ ਇੱਕ ਮੇਰੇ ਥੱਪੜ ਮਾਰਿਆ ਅੱਛਾ ਮੈਨੂੰ ਕਹਿੰਦਾ ਕਹਿੰਦਾ ਜੇ ਤੂੰ ਹੁਣ ਬੋਲੀ ਹੈ ਨਾ ਫੇਰ ਦੇਖ ਲਈ ਮੈਂ ਕਿਹਾ ਤੂੰ ਮੈਨੂੰ ਰੋਕ ਕੇ ਦਿਖਾ ਮੇਰੇ ਸਰ ਨੇ ਸਿਖਾਈ ਆ ਮੈਂ ਫੇਰ ਅੰਗਰੇਜ਼ੀ ਬੋਲੀ ਮੇਰੇ ਨਾਂ ਤਾਂ ਨਹੀਂ ਲੇ ਲਿਆ ਕੋਈ ਗਲਤ ਤਾਂ ਨਹੀਂ ਬੋਲਿਆ ਜੀ ਨਾ ਜੀ ਸਰ ਜੀ ਮੈਂ ਤੁਹਾਡਾ ਨਾਮ ਨਹੀਂ ਲਿਆ ਜੀ ਹੋਰ ਕਿਸ ਕਾ ਲਿਆ ਤਾਂ ਪੰਤ ਪ੍ਰਧਾਨ ਦਾ ਜੀ ਹਾਂ ਇਹ ਬਾਤ ਠੀਕ ਹੈ ਹਾਂ ਫਿਰ ਉਹ ਪੰਤ ਪ੍ਰਧਾਨ ਦਾ ਨਾਮ ਸੁਣ ਕੇ ਪਹਿਲਾਂ ਤਾਂ ਚੁੱਪ ਕਰ ਗਿਆ ਅੱਛਾ ਰੋਪ ਜਾ ਪੈ ਗਿਆ ਉਹਦੇ ਤੇ ਅੱਛਾ ਮੈਂ ਕਿਹਾ ਲੈ ਵੀ ਕੰਮ ਲੋਟ ਆ ਗਿਆ ਮੇਰਾ ਅੱਛਾ ਮੈਂ ਤਾਂ ਉਹੀ ਅੱਖਰ ਉਹਨੂੰ ਫੇਰ ਬੋਲਤੇ ਐਸੇ ਕਿ ਆ ਕੀ ਆ ਕਹਾ ਤਾ ਤੂੰ ਫੇਰ ਸੁਣੋ ਤਾਂ ਸਰ ਜੀ ਮੈਨੂੰ ਕਹਿੰਦਾ ਜੇ ਕਹਿੰਦਾ ਮੈਂ ਤਾਂ ਹੁਣ ਤੇਰੀ ਥਾਣੇ 'ਚ ਰਿਪੋਰਟ ਕਰਾਂਗਾ ਇਹ じゃ ਕੀ ਕੀ ਕਹਿ ਕੇ ਆਈਆਂ ਉਸ ਨੂੰ ਮੈਂ ਉਹਨੂੰ ਕਿਹਾ ਹਾਓ ਡੀਅਰ ਯੂ ਆਫ ਸਲੀਪਿੰਗ ਵਿਦ ਮੀ ਹੈ ਸੈਟ ਅਪ ਬਾਦਾਂ ਜਮਾ ਬੇਡ ਅਗਰ ਕਰ ਦਿਆਂ ਗਰੀਬ ਜੀ ਦਾ ਕੀ ਮਤਲਬ ਜੀ ਸਲੀਪ ਇਹ ਕਹਿੰਦਾ ਮਤਬ ਉਹਦਾ ਸੌਣਾ ਹੁੰਦਾ ਹਾ ਸੌਣਾ ਹੋਰ ਰਾਤ ਨੂੰ ਸੌਣਿਆ ਜੀ ਸੀ ਮੈਂ ਹਾਏ ਅੱਛਾ ਜੀ ਬਾਬਾ ਤੂੰ ਰਹਿੰਦੇ ਤੂੰ ਅੱਜ ਅੰਗਰੇਜ਼ੀ ਦੇ ਪਹਿਲਾ ਸਟਾਪ ਲਾਣੇ ਆ ਇੱਥੇ ਪਹਿਲਾਂ ਤਨੂੰ ਮੈਂ ਜੇ ਸਿੱਖਣਾ ਤਾ ਤਨੂੰ ਟੈਸਟ ਦੇਣਾ ਪੈਣਾ ਬਸ ਹੋਰ ਕੋਈ ਇਲਾਜ ਨਹੀਂ ਹੈਗਾ ਸਰ ਜੀ ਕਾਦਾ ਟੈਸਟ ਜੀ ਫਿਰ ਮੈਂ ਬਾਹਰ ਕਿੱਦਾਂ ਜਾਊਂਗੀ ਜੀ ਮੈਨੂੰ ਤਾਂ ਆਇਲੈਸ ਕਰਨੀ ਆ ਆਇਲੈਸ ਕਰਨੀ ਆ ਪਰ ਅੰਗਰੇਜ਼ੀ ਸਿੱਖਣੀ ਆ ਕੋਈ ਬੀਬੀ ਤੇਰਾ ਮੈਨੂੰ ਪਤਾ ਤਾਂ ਲੱਗੇ ਵੀ ਦਿਮਾਗ ਇਹੋ ਪਕੜ ਕਰਦਾ ਅੰਗਰੇਜ਼ੀ ਦੀ ਕਿ ਨਹੀਂ ਕਰਦਾ ਹਾਂ ਹਾਂ ਦਿਮਾਗ ਦੀ ਗੱਲ ਤਾਂ ਛੱਡ ਦਿਓ ਤੁਸੀਂ ਦਿਮਾਗ ਤਾਂ ਮੇਰਾ ਬਹੁਤ ਤੇਜ ਆ ਚਾਰ ਭਰੇ ਕਰਾਂ ਤੇ ਕੋਈ ਗੱਲਾਂ ਹੋਣ ਨਾ ਮਨੋਵੇ ਪਤਾ ਲੱਗ ਜਾਂਦਾ ਕੀ ਗੱਲ ਹੋ ਰਹੀ ਆ ਅੱਛਾ ਦਿਮਾਗ ਤਾਂ ਮੇਰਾ ਐ ਚੱਲਦਾ ਜੀ ਜਿੰਮੇਬਸ ਪੁੱਛੋ ਨਾ ਬੀਬੀ ਜਿਹੜੀ ਆ ਗੱਲਾਂ ਹੁੰਦੀ ਆ ਤੀ ਤੀਵੀਆਂ ਦੇ ਇਹ ਕੁਝ ਹੋਰ ਹੁੰਦੇ ਆ ਜਿਹੜਾ ਹਿਸਾਬ ਕਿਤਾਬ ਵਾਲੀਆਂ ਗੱਲਾਂ ਉਹ ਹੁੰਦੀ ਆ ਕੁਝ ਹੋਰ ਆ ਹੁਣ ਮੈਂ ਤੈਨੂੰ ਜੇ ਤਾਂ ਅੰਗਰੇਜ਼ੀ ਸਿੱਖਣੀ ਆ ਪਹਿਲਾਂ ਤੈਨੂੰ ਇੱਕ ਸਵਾਲ ਪਿਆ ਕਰਾਂਗਾ ਪੁੱਜਣ ਨੂੰ ਸਰ ਜੀ ਹੁਣ ਆ ਹਾਂ ਅੰਗਰੇਜ਼ੀ ਦਾ ਸਵਾਲ ਨਾਲ ਕੀ ਮਤਲਬ ਆ ਹਿਸਾਬ ਕਿਤਾਬ ਦਾ ਅੰਗਰੇਜ਼ੀ ਦੇ ਨਾਲ ਮਤਲਬ ਹੈ ਥੋੜਾ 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 ਮਿਲੰਗ ਹੁੰਦਾ ਚਲ ਠੀਕ ਹੈ ਸਰ ਜੀ ਫਿਰ ਤੁਸੀਂ ਪੁੱਛ ਲਓ ਜਿਹੜਾ ਪੁੱਛਣਾ ਸਵਾਲ ਤਾਂ ਮੈਂ ਐ ਕੱਢ ਦਿੰਨੀ ਆ ਇੱਕ ਮਿੰਟ 'ਚ ਲੈ ਲੈਂਦਾ ਮੇਰੇ ਅੱਗੇ ਤਾਂ ਪਿੰਡ 'ਚ ਨਹੀਂ ਕੋਈ ਬੋਲਦਾ ਜਿਹੜਾ ਕੋਈ ਬੋਲਦਾ ਮੈਂ ਤਾਂ ਠਾਹ ਜਵਾਬ ਦੇ ਦਿੰਦੀ ਆ ਉਹਦਾ ਅੱਛਾ ਜਲਦੀ ਕਰ ਫਿਰ ਮੇਰੀ ਲਾਈਟ ਆ ਜਾਏਗੀ ਜਲਦੀ ਜਲਦੀ ਕਲਾਸ ਲੱਗ ਆ ਦੇ ਕਾਪੀ ਪੇਪਰ ਅੱਛਾ ਕਾਪੀ ਚ ਜੀ ਪੈਨ ਕੱਢ ਕਾਪੀ ਪੈਨ ਦੇ ਹਾਂ ਦੇਖੋ ਹਾਂ ਜੀ ਇਹ ਜਿਹੜਾ ਗੋਲ ਨਸਾਨਾ ਹੈ ਹਾਂਜੀ ਇੱਥੇ ਸਮਝ ਲੈ ਆਪਾਂ ਬੈਠੇ ਆਂ ਮੰਜੇ ਤੇ ਹਾਂ ਹਾਂ আচ্ছা ਜੀ ਮੰਜੇ ਤੇ ਬੈਠੇ ਆਂ ਇੱਥੋਂ ਆਪਾਂ ਨੇ ਬੰਤ ਪ੍ਰਧਾਨ ਨੂੰ ਭੇਜਿਆ ਉੱਤਰਵਾਲਾ ਉੱਤਰਵਾਲਾ ਸਾਰੇ ਉੱਤਰ ਕੀ ਆ ਜੀ ਇਹ ਕਿਹੜਾ ਸ਼ਹਿਰ ਉੱਤਰ ਤਾਂ ਨਹੀਂ ਪਤਾ ਨਾ ਜੀ ਤੈਨੂੰ ਪੱਛਮ ਦਾ ਵੀ ਨਹੀਂ ਪਤਾ ਹੋਣਾ ਫਿਰ ਤਾਂ ਨਾ ਜੀ ਮੈਂ ਤਾਂ ਸੁਣੇ ਪੰਦੀ ਵਾਰੀ ਦਾ ਵੀ ਨਹੀਂ ਪਤਾ ਨਾ ਜੀ ਉਹ ਰਪਦਾ ਇਹ ਦੱਸਿਆ ਹੀ ਨਹੀਂ ਕਿਸੇ ਨੇ ਕਦੇ ਫੇ ਤੂੰ ਪੜੀ ਕੀ ਹੈ ਫਿਰ ਅੰਗਰੇਜ਼ੀ ਕੀ ਮੈ ਆ ਜੀ ਜੇ ਬੇਬੇ ਤੈਨੂੰ ਇਹ ਤਾਂ ਬੇਸਿਕ ਚੀਜ਼ਾਂ ਦਾ ਨਹੀਂ ਪਤਾ ਹੈਗਾ ਸਰ ਜੀ ਫਿਰ ਦੱਸ ਦੋ ਮੈਨੂੰ ਤੁਸੀਂ ਦੇਖ ਜਿੱਥੋਂ ਦਾ ਸੂਰਜ ਚੜ੍ਹੇਗਾ ਅੱਛਾ ਜੀ ਉਹ ਤਾਂ ਹੋਇਆ ਪੂਰਬ ਅੱਛਾ ਜੀ ਪੂਰਬ ਹੋ ਗਿਆ ਹਾਂ ਫਿਰ ਤੈਨੂੰ ਮੈਂ ਅੰਗਰੇਜ਼ੀ ਵੀ ਸਿਖਾਵਾਂਗਾ ਵੀ ਸੂਰਜ ਦੀ ਠੀਕ ਹੈ ਅੱਛਾ ਅੱਛਾ ਠੀਕ ਹੈ ਜੀ ਜਿੱਥੋਂ ਛਿਪੇਗਾ ਹੂੰ ਉੱਥੇ ਹੋ ਗਿਆ ਪੱਛਮ ਅੱਛਾ ਜੀ ਜਿਹੜਾ ਸਿੱਧੇ ਸੱਜੇ ਸਾਈਡ ਰਹਿ ਗਿਆ ਉਹ ਹੋ ਗਿਆ ਦੱਖਣ ਅੱਛਾ ਜੀ ਇਹੜਾ ਖੱਬੀ ਸਾਈਡ ਰਹਿ ਗਿਆ ਉਹ ਹੋ ਗਿਆ ਉੱਤਰ ਅੱਛਾ ਜੀ ਖੱਬੀ ਸਾਈਡ ਉੱਤਰ ਹੋ ਗਿਆ ਜੀ ਹਾਂ ਇਹ ਇਹ ਹੈਗਾ ਦਿਸ਼ਾਮਾ ਦੇ ਨਾਮ ਚਾਰ ਕੋਣਿਆਂ ਦੇ ਨਾਮ ਜਗ ਸਿੱਧਾ ਗੱਲ ਚਾਰ ਖੁੰਜਿਆਂ ਦੇ ਨਾਮ ਅੱਛਾ ਧਰਤੀ ਦੇ ਚਾਰ ਖੁੰਜੇ ਆ ਹਾਂਜੀ ਤੇ ਉਹਨਾਂ ਦੇ ਚਾਰਾਂ ਦੇ ਚਾਰ ਨਾਮ ਆ ਠੀਕ ਆ ਜੀ ਸਮਝ ਆ ਗਈ ਹਾਂਜੀ ਆ ਗਈ ਜੀ ਠੀਕ ਆ ਹੁਣ ਦੇਖਾ ਆਪਾਂ ਨੇ ਬੰਤ ਪ੍ਰਧਾਨ ਨੂੰ ਭੇਜਿਆ ਉੱਤਰ ਵਾਲਾ ਸਰ ਜੀ ਬੰਤ ਪ੍ਰਧਾਨ ਉੱਤਰ ਚ ਕੀ ਕਰਨ ਜਾਊਗਾ ਉਹ ਉੱਤਰ ਵੱਲ ਉੱਤਰ ਵੱਲ ਉੱਤਰ ਤੇ ਥੋੜਾ ਭੇਜਣ ਆਪਾਂ ਨੇ ਫਿਰ ਉੱਤਰ ਵਾਲੋ ਕੀ ਕਰਨ ਜਾਈਗਾ ਉਹ ਕੰਮ ਕੀ ਆ ਉੱਤਰ ਚ ਆਪਾਂ ਨੇ ਸਵਾਲ ਕੱਢਣਾ ਫਿਰ ਉਹਨੂੰ ਭੇਜਣ ਦਾ ਪੈਣਾ ਲੈ ਕਮਾਲ ਕਰਦੇ ਆ ਸਰ ਜੀ ਕੋਈ ਹੋਰ ਬੰਦੇ ਨੂੰ ਭੇਜ ਲੋ ਹੋਰ ਕਿਹਨੂੰ ਭੇਜੇ ਹੁਣ ਬੰਤ ਕਹੇ ਲੱਗਦਾ ਉਹਨੂੰ ਹੀ ਭੇਜਾਂਗੇ ਕਿੱਧਰ ਨੂੰ ਗਿਆ ਫਿਰ ਉਹ ਆ ਮਨ ਲੱਗੇ ਇਹ ਆਪਾਂ ਇੱਧਰ ਨੂੰ ਕਮਾ ਲੈ ਆ ਇਹ ਇੱਧਰ ਨੂੰ ਅੱਛਾ ਜੀ ਇੱਥੋਂ ਗਿਆ ਉੱਤਰ ਵਾਲਾ ਯਾਨੀ ਇੱਧਰ ਨੂੰ ਚਲਾ ਗਿਆ ਹਾਂ ਇੱਧਰ ਨੂੰ ਚਲਾ ਗਿਆ ਹੁਣ ਸਮਝ ਆ ਰਹੀ ਆ ਨਾ ਆ ਦੇਖ ਮੈਂ ਦਿਸ਼ਾ ਵੀ ਇੱਧਰ ਕਰ ਦੇ ਉੱਤਰ ਵਾਲਾ ਸਰ ਜੀ ਬੰਤ ਦਿਖਦਾ ਤਾਂ ਹੈ ਨਹੀਂ ਕਿਤੇ ਉਹ ਦਿਖੇਗਾ ਨਹੀਂ ਉਹ ਤਾਂ ਸਵਾਲ-ਸਵਾਲ ਦੇ ਵਿੱਚ ਆ ਦਿਖਦੇਗਾ ਨਹੀਂ ਉਹ ਸਵਾਲ ਦੇ ਵਿੱਚ ਪਾਇਆ ਆਪਾਂ ਨੇ ਸਰ ਫਿਰ ਕੋਈ ਹੋਰ ਬੰਦੇ ਨੂੰ ਪਾ ਲਓ ਤੁਸੀਂ ਜੀ ਉਹ ਕਹਿ ਨਹੀਂ ਬੰਤ ਲੱਗਦਾ ਆਪਣੇ ਅੱਛਾ ਜੀ ਹੋਰ ਕਿ ਬੰਦੇ ਨਹੀਂ ਕੋਈ ਮੈਂ ਹੋਰ ਕੋ ਬੰਦਾ ਕਹਿ ਨਹੀਂ ਲੱਗਦਾ ਆਪਣੇ ਇਸ ਕਰਕੇ ਆਪਣ ਬੰਤ ਪਾਇਆ ਤੇਨੂੰ ਸਮਝ ਆ ਜੇ ਸਰ ਜੀ ਕਿੰਨੇ ਵਜੇ ਗਿਆ ਜੀ ਉਹ ਚਲੋ ਐ ਮਾਂਡੇ ਲੈ ਵੀ ਤੜਕੀ 5 ਵਜੇ ਲੰਗਾ ਕਮਾਲ ਕਰਦੇ ਆ ਸਰ ਜੀ ਉਹ 10 11 ਵਜੇ ਤੋਂ ਪਹਿਲਾਂ ਤਾਂ ਉੱਠਦਾ ਨਹੀਂ ਹੈਗਾ 5 ਵਜੇ ਕਿਵੇਂ ਭੱਜੂਗਾ ਮੈਂ ਇਹ ਕਰਿਆ ਕਿ ਉਹ ਨਾ ਆਪਣੇ ਨਕਲੀ ਕਰੈਕਟਰ ਪਾਇਆ ਉਹ ਅਸਲੀ ਬੰਤ ਨਹੀਂ ਹੈਗਾ ਨਕਲੀ ਬੰਤਾ ਅੱਛਾ ਜੀ ਹਾਂ ਠੀਕ ਆ ਹੂੰ ਉੱਤਰ ਵੱਲ ਗਿਆ 5 ਕਿਲੋਮੀਟਰ ਠੀਕ ਆ ਜੀ ਫਿਰ ਉੱਥੋਂ ਪੂਰਬ ਵੱਲ ਮੁੜ ਗਿਆ ਅੱਛਾ ਜੀ ਇਹ ਤਾਂ ਐਵੇਂ ਧੱਕੇ ਖਾਂਦਾ ਫਿਰ ਜਾਂਦਾ ਜੀ ਪਹਿਲਾਂ ਕੀ ਪਿਆ ਇਹਦਾ ਉੱਥੇ ਉਹ ਚਲੋ ਤਾਂ ਆਪਾਂ ਬਾਅਦ ਵਿੱਚ ਦੱਸਾਂਗੇ ਵੀ ਕੀ ਪਿਆ ਸੀਗਾ ਕੀ ਕੱਢਣਾ ਆਪਾਂ ਨੇ ਠੀਕ ਆ ਇੱਧਰ ਨੂੰ ਗਿਆ ਹੁਣ ਪੂਰਬ ਵੱਲ ਨੂੰ ਬਹੁਤ 4 ਕਿਲੋਮੀਟਰ ਲੈ 9 ਕਿਲੋਮੀਟਰ ਚਲੇਗਾ ਗੱਲ ਨਹੀਂ ਬਾਤ ਨਹੀਂ ਹਾਂ ਚਾਲਕ ਕੋਈ ਗੱਲ ਦੀ ਗੱਲ ਨਹੀਂ ਜਾਂਦੇ ਜਾਂਦੇ ਉਹਦੀ ਮਰਜ਼ੀ ਆ ਅਗਲੇ ਜਿੰਨਾ ਮਰਜ਼ੀ ਤੁਰੇ ਅੱਛਾ ਜੀ ਜਿੱਦਾਂ ਸਵੇਰ ਦੀ ਸੈਰ ਤੂੰ ਗਿਆ ਹੋਵੇ ਠੀਕ ਆ ਸਰ ਮੈਂ ਤਾਂ ਇਹ ਸੋਚਦੀ ਆ ਜੀ ਹੁਣ ਉਹ ਵਗ ਤਾਂ ਗਿਆ ਉਹ ਮੁੜੂਗਾ ਕਾਦ ਉਹਨੂੰ ਮੋੜਦੇ ਆ ਬਸ ਮੋੜ ਮੈਂ ਮੋੜ ਲੱਗਿਆ ਹੁਣ 4 ਕਿਲੋਮੀਟਰ ਚਲਾ ਗਿਆ ਹਾਂ ਜੀ ਹੁਣ ਉਸਨੇ ਵਾਪਸ ਨਹੀਂ ਆਣਾਗਾ ਉਸ ਰਸਤੇ ਨੇ ਲਾ ਸਰਕਰ ਉਹ ਤਾਂ ਉੱਥੇ ਘੁੰਮ ਜੂਗਾ ਜੀ ਉਹ ਕਿੱਥੇ ਨੂੰ ਆਉਣਾ ਬਸ ਉਹਨੂੰ ਕੋਲ ਲੈਣੇ ਆ ਸਿੱਤੈ ਬੁਲਾਨੇ ਆ ਲਾਉ ਨੂੰ ਤਾਂ ਰਸਤੇ ਦਾ ਨਹੀਂ ਪਤਾ ਮੰਨ ਲਓ ਰਸਤਾ ਪਤਾ ਨਹੀਂ ਗਿਆ ਔਰ ਮੈਨੂੰ ਪਤਾ ਹੁੰਦਾ ਰਸਤਾ ਮਤਲਬ ਉਸ ਨੂੰ ਆਪਾਂ ਸਿੱਧਾ ਦੱਸ ਦਾਂਗੇ ਕਿ ਤੂੰ ਸਾਡੇ ਬੋਰ ਤੇ ਵਾਪਸ ਆਣਾ ਮੁੜ ਕੇ ਤੁਸੀਂ ਕਿਵੇਂ ਦੱਸੇਂਗੇ ਜੀ ਉਹਦੇ ਕੋਲ ਤਾਂ ਫੋਨ ਵੀ ਨਹੀਂ ਹੈਗਾ ਉਹਨੂੰ ਪਹਿਲੇ ਹੀ ਦੱਸ ਕੇ ਭੇਜੇਂਗੇ ਨਾ ਕਿ ਤੂੰ ਇੱਥੇ ਵਾਪਸ ਮੁੜ ਕੇ ਆ ਜਾਣਾ ਤੁਸੀਂ ਕਹਿ ਰਿਆਂ ਨਾਲੇ ਬਾਗਿਆ ਜੀ ਉਹ ਉਹ ਹੁਣ ਸਵਾਲ ਵੀ ਤਾਂ ਪੂਰਾ ਕਰਨਾ ਕਿਸੇ ਤਰ੍ਹਾਂ ਹੁਣ ਮੈਂ ਝੂਠ ਸੱਚ ਬੋਲ ਕੇ ਅੱਛਾ ਜੀ ਗੱਲ ਤਾਂ ਉਹੀ ਹੈ ਕਿ ਮੈਂ ਤੇਰੇ ਦਿਮਾਗ ਦਾ ਟੈਸਟ ਲੈ ਰਿਹਾ ਵੀ ਤੇਰਾ ਦਿਮਾਗ ਚੱਲਦਾ ਜਾਂ ਨਹੀਂ ਚੱਲਦਾ ਕਿੰਨਾ ਚੱਲਦਾ ਮੇਰਾ ਕਿੰਨਾ ਤਾਂ ਦਿਮਾਗ ਚੱਲਦਾ ਜੀ ਹੁਣ ਹੁਣ ਤੁਸੀਂ ਕਹ ਰਹੇ ਹੁਣ ਦੇਖੋ ਜੀ ਤੁਸੀਂ ਕਹਿ ਰਹੇ ਬੰਤ ਨੂੰ ਉੱਥੇ ਭੇਜਦਾ ਮੈਂ ਤੁਹਾਨੂੰ ਕਹਿ ਰਹੀਆਂ ਬੰਤ ਉੱਥੇ ਜਾ ਨਹੀਂ ਸਕਦਾ ਹੈਗਾ ਜੀ ਇਸ ਤੋਂ ਜ਼ਿਆਦਾ ਮੇਰਾ ਦਿਮਾਗ ਕੀ ਚੱਲੂਗਾ ਉਹ ਤਾਂ ਕਦੇ ਉੱਥੇ ਗਿਆ ਨਹੀਂ ਨਾ ਉਹ ਕਦੇ ਉੱਠਦਾ 10 11 ਵਜੇ ਤੋਂ ਪਹਿਲਾਂ ਤੁਸੀਂ 5 ਵਜੇ ਸਬਾਲ ਦੇ ਵਿੱਚ ਸੋ ਰਿਆ ਨਾ ਤੁਸੀਂ 5 ਵਜੇ ਠਾਰੀ ਜਾ ਜਣੇ ਉਹਨੂੰ ਇਹ ਤਾਂ ਸਵਾਲ ਆ ਸਵਾਲ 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 ਅੱਛਾ ਜੀ ਹਾਂ ਤੁਸੀਂ ਇੱਕ ਵਾਰੀ ਗੱਲ ਸਮਝ ਪਹਿਲਾਂ ਫਿਰ ਫਿਰ ਬਾਅਦ ਚ ਗੱਲ ਕਰੀ ਜੇ ਨਾ ਸਮਝ ਆਈ ਫਿਰ ਪੁੱਛੀ ਅੱਛਾ ਜੀ ਮਾਲੇ ਇੱਥੇ ਚਲਾ ਗਿਆ ਉਹ 4 ਕਿਲੋਮੀਟਰ ਹਾਂਜੀ ਹੁਣ ਉਸਨੇ ਸਿੱਧਾ ਆਣਾ ਜਿੱਥੋਂ ਉਹ ਚੱਲਿਆ ਸੀਗਾ ਮਾਦਰ ਗਿਆ ਆਪਾਂ ਨੇ ਭੇਜਤਾ ਇੱਥੇ ਤੇ ਉਹਨੂੰ ਉਸਨੇ ਸਿੱਧਾ ਇੱਥੇ ਵਾਪਸ ਆ ਜਾਣਾ ਆਹ ਕੀ ਗੱਲ ਦਿਮਾਗ ਚ ਹਾਂਜੀ ਹਾਂ ਇੱਧਰੋਂ ਗਿਆ ਹੁਣ 5 ਕਿਲੋਮੀਟਰ ਇੱਧਰੋਂ ਗਿਆ 4 ਹੁਣ ਜਿੰਨਾ ਉਹ ਵਾਪਸ ਆਇਆ ਉਹ ਕਿੰਨੇ ਮੀਲੋਮੀਟਰ ਆ ਇਹ ਦੱਸਣਾ ਉਹ ਲਾ ਜਿੰਨਾ ਦਿਮਾਗ ਲਾਣਾ ਲੈ ਇਹ ਕਿਹੜੀ ਵੱਡੀ ਗੱਲ ਆ ਹਾਂ ਜਿੰਨਾ ਕੋ ਹੋ ਗਿਆ ਉਹਨਾਂ ਖਾਜੂਗਾ ਵਾਪਸ 5 ਕਿਲੋਮੀਟਰ ਇੱਧਰੋਂ ਆ ਜੇਗਾ ਚਾਰ ਇੱਧਰੋਂ ਆਜੂਗਾ ਵਾਪਸ ਤਾਂ ਆਣਾ ਨਹੀਂ ਹੈਗਾ ਸਿੱਧਾ ਹੀ ਜਾਣਾ ਉੱਥੋਂ ਫਿਰ ਸਿੱਧਾ ਆਜੂਗਾ ਜੀ ਉਹ ਹੀ ਦੱਸਣਾ ਵੀ ਜਿਹੜਾ ਸਿੱਧਾ ਆਇਆ ਉਹ ਕਿੰਨੇ ਕਿਲੋਮੀਟਰ ਆਇਆ ਇਹ ਮੈਨੂੰ ਕੀ ਪਤਾ ਹੋਣਾ ਬੰਤ ਨੂੰ ਪੁੱਛੀਏ ਜਦ ਆਜੂਗਾ ਓ ਬੀਬੀ ਸਵਾਲ ਤਾਂ ਹੁਣ ਤਾਂ ਹੀ ਨਿਕਲੂਗਾ ਨਾ ਜੇ ਤੂੰ ਦੱਸੇਂਗੀ ਹੁਣ ਦਿਮਾਗ ਤਾਂ ਤੇਰਾ ਦੇਖਣਾ ਬੰਤ ਦਾ ਤੱਕ ਨਾ ਦੇਖਾ ਮੈਂ ਕਰਦੇ ਆ ਤੁਸੀਂ ਸਰ ਜੀ ਗਿਆ ਉਹ ਕੰਮ ਉਹਦਾ ਆਊਗਾ ਉਹ ਮੈਨੂੰ ਕੀ ਪਤਾ ਹੁਣ ਕਿੰਨਾ ਆਊਗਾ ਮੈਂ ਤਾਂ ਜੇ ਆਪ ਜਾਊਂਗੀ ਤਾਂ ਦੱਸੂਗੀ ਵੀ ਨਾ ਆਈਆਂ ਹੁਣ ਐਂ ਦੱਸ ਵੀ ਤੈਨੂੰ ਅੰਗਰੇਜ਼ੀ ਸਿੱਖਣੀ ਆ ਮੈਂ ਸਰ ਜੀ ਹੁਣ ਅੰਗਰੇਜ਼ੀ ਤਾਂ ਸਿੱਖਣੀ ਆ ਤੁਸੀਂ ਤਾਂ ਮੈਨੂੰ ਹੋਰ ਹੀ ਕੁਝ ਸਿਖਾਈ ਜਾ ਰਹੇ ਆ ਫਿਰ ਸਵਾਲ ਦਾ ਜਵਾਬ ਕੌਣ ਦੇਊਗਾ ਮੈਂ ਦੇ ਤਾਂ ਦਿੱਤਾ ਜੀ ਹੁਣ ਇਹ ਤਾਂ ਤੂੰ ਕਰ ਬੰਤ ਤੇ ਗੱਲ ਗੇਰਤੀ ਕੇ ਬੰਤ ਦੱਸੂਗਾ ਫਿਰ ਹੁਣ ਸਰ ਜੀ ਜੇਦਾ ਜਾਊਗਾ ਥੋੜਾ ਸਿੱਖਣੀ ਆ ਜਿਹੜਾ ਜਾਊਗਾ ਪਤਾ ਤੁਹਾਨੂੰ ਹੋਊਗਾ ਨਾ ਫਿਰ ਉਹੀ ਤਾਂ ਸਵਾਲ ਆ ਬੀਬੀ ਉਹੀ ਤਾਂ ਦਿਮਾਗ ਦੀ ਗੱਲ ਆ ਵੀ ਉਹ ਬਿੰਦਾ ਇੱਥੇ ਬੈਠਾ ਦੱਸ ਦੇਵੇ ਕਿ ਉੱਥੋਂ ਤੋਂ ਇੱਥੇ ਕਿੰਨੀ ਦੂਰੀ ਆ ਤੁਸੀਂ ਐ ਕਰੋ ਜੀ ਤੁਸੀਂ ਮੈਨੂੰ ਅੰਗਰੇਜ਼ੀ ਸਿਖਾਓ ਜਦ ਬੰਤ ਆ ਗਿਆ ਉਹਨੂੰ ਮੈਂ ਪੁੱਛ ਲਾਂਗੀ ਵੀ ਕਿੰਨਾ ਕਿਲੋਮੀਟਰ ਗਿਆ ਫਿਰ ਮੈਂ ਤੁਹਾਨੂੰ ਦੱਸ ਦਾਂਗੀ ਇਹਦਾ ਬੀਬੀ ਗੱਲ ਨਹੀਂ ਬਣੀ ਇਹ ਫਿਰ ਤੈਨੂੰ ਸੁਝ ਨਹੀਂ ਲੱਗਣੀ ਅੰਗਰੇਜ਼ੀ ਹੁਣ ਤੂੰ ਜੇ ਮਾੜਾ ਮੁੱਟਾ ਦਿਮਾਗ ਚ ਲਾਵੇਂਗੀ ਤਾਂ ਪਤਾ ਲੱਗੇਗਾ ਨਾ ਮੈਨੂੰ ਵੀ ਪਤਾ ਲੱਗੇ ਕਿ ਤਰ੍ਹਾਂ ਦਿਮਾਗ ਚੱਲ ਰਿਹਾ ਫਿਰ ਸਰ ਜੀ ਤੋਂ ਬਿਨਾ ਅੰਗਰੇਜ਼ੀ ਨਹੀਂ ਸਿਖਾਉਂਦੇ ਤੁਸੀਂ ਅੰਗਰੇਜ਼ੀ ਤਾਂ ਮੈਂ ਸਿਖਾ ਦੂੰਗਾ ਉਹ ਕੋਈ ਚੱਕਰ ਨਹੀਂ ਹੈਗਾ ਪਰ ਤੇਰੇ ਸਮਝ ਨਹੀਂ ਗੱਲ ਲੱਗਣੀ ਬੇੜਾ ਤਾਂ ਬੰਤਦਾ ਬਹਿ ਗਿਆ ਭਣਾ ਉੱਥੇ ਕੀ ੱਟਕੇ ਖਾਣ ਗਿਆ ਹੈ ਇੱਧਰ ਮੈਨੂੰ ਪੁੱਛੀ ਜਾਂਦੇ ਆ ਸਰ ਜੀ ਵੀ ਕਿੱਥੇ ਆ ਕਿੰਨੇ ਟਾਈਮ ਚ ਆਊਗਾ ਮੈਨੂੰ ਦੱਸ ਭਲਾ ਕੀ ਪਤਾ ਸਰ ਜੀ ਕੋਈ ਨਾ ਉਹਨੂੰ ਆ ਜਾਂਦੋ ਮੈਂ ਤੁਹਾਨੂੰ ਉਹਨੂੰ ਪੁੱਛ ਕੇ ਦੱਸਾਂਗੀ ਵੀ ਕਿੰਨਾ ਕਿਲੋਮੀਟਰ ਪਿਆ ਤੁਸੀਂ ਮੈਨੂੰ ਅੰਗਰੇਜ਼ੀ ਸਿਖਾ ਦਿਓ ਆਪਾਂ ਨੇ ਤਾਂ ਸਵਾਲ ਤਾਂ ਪਾਇ ਆਪਾਂ ਦਾ ਸਵਾਲ ਚ ਨਕਲੀ ਬੰਤ ਨੂੰ ਭੇਜਿਆ ਇੱਥੋਂ ਹੁਣ ਸਰ ਜੀ ਇਹ ਨਕਲੀ ਬੰਤ ਖੜਾ ਗਿਆ ਇੱਕ ਤਾਂ ਇਹ ਮੇਰਾ ਦਿਮਾਗ ਖਰਾਬ ਕਰਤਾ ਜੀ ਉਹ ਨਕਲੀ ਨੂੰ ਕਲੀ ਦਾ ਵੀ ਆਪ ਬਣਾਏ ਬਣਾਉਂਦੇ ਹੁੰਦੇ ਆ ਸਵਾਲ ਦੇ ਵਿੱਚ ਤਾਂ ਬਣਾਣਾ ਹੁੰਦਾ ਕਰੈਕਟਰ ਨੂੰ ਚਲ ਐ ਕਰਕੇ ਤੂੰ ਇਹ ਸਵਾਲ ਮੈਂ ਤੇਰੇ ਇੱਥੇ ਛਾਪਦਾ ਦਿੱਤਾ ਠੀਕ ਆ ਇਹਦੇ ਹੋਮਵਰਕ ਲਿਖ ਦੇਣਾ ਠੀਕ ਆ ਅੱਛਾ ਜੀ ਕਰ ਤੂੰ ਕੰਮ ਅੱਛਾ ਜੀ ਕਰਕੇ ਆਉਣਾ ਹੈ ਠੀਕਾ ਇਹ ਮੈਂ ਲਿਖਦਾ ਤੂੰ ਘਰ ਸਮਝ ਗਿਆ ਨਾ ਦਿਮਾਗ ਲੜਾਣਾ ਇਸ ਤੇ ਠੀਕਾ ਨਾਲੇ ਬੰਤ ਨੂੰ ਉਹਨਾਂ ਦਿਖਾਣ ਲੱਗ ਜੀ ਉਸ ਨਾਲ ਕੋਈ ਲੈਣ ਦੇ ਨਿਸਕਾ ਸਾਰਾ ਠੀਕ ਆ ਜੀ ਹਾਂ ਬੰਤ ਤਾਂ ਆਪਾਂ ਨੇ ਇੱਕ ਨਕਲੀ ਕਰੈਕਟਰ ਪਾਇਆ ਕਿ ਤੇ ਮੇਰੇ ਨਾਲ ਲੜ ਲੜਨਾ ਜਿਵੇਂ ਤੂੰ ਕਾ ਗੱਲ ਬਣਾਤੀ ਅੱਛਾ ਜੀ ਅੱਛਾ ਹੁਣ ਮੈਂ ਤੈਨੂੰ ਆ ਫਿਰ ਅੱਜ ਦੀ ਅੰਗਰੇਜ਼ੀ ਸਿਖਾਵਾਂ ਅੱਛਾ ਹਾਂ ਇਹ ਸਿਖਾਓ ਸਰ ਜੀ ਹਾਂ ਤੈਨੂੰ ਮੈਂ ਸਿਖਾਵਾਂ ਅੱਜ ਆ ਹਾਂ ਮੰਨ ਲੈ ਹਾਂਜੀ ਜੇ ਕੋਈ ਅੰਗਰੇਜ਼ ਆ ਹਾਂਜੀ ਤੈਨੂੰ ਅੰਗਰੇਜ਼ੀ ਤਾਂ ਆਂਦੀ ਨਹੀਂ ਬਹੁਤੀ ਆਂਦੀ ਆ ਸਰ ਜੀ ਮੈਂ ਰੋਵ ਵਾਲੀ ਅੰਗਰੇਜ਼ੀ ਸਿੱਖੀ ਤਾਂ ਜੇ ਤਾਂ ਤੂੰ ਸਿੱਖਣੀ ਆ ਤਾਂ ਚੁੱਪ ਕਰਕੇ ਮੇਰੇ ਤੋਂ ਸਿੱਖੀ ਜਾ ਠੀਕ ਆ ਜੀ ਨਹੀਂ ਜਾ ਫਿਰ ਠੀਕ ਆ ਸਰ ਜੀ ਹੁਣ ਮੈਂ ਬੋਲਦੀ ਨਹੀਂ ਹਾਂ ਦੇਖੋ ਜੇ ਕੋਈ ਅੰਗਰੇਜ਼ ਆ ਗਿਆ ਮਤ ਬਲ ਹੂੰ ਉਹ ਤੈਨੂੰ ਹੁਣ ਲੱਗਿਆ ਆਉਂ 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 ਜੀ ਅੰਗਰੇਜ਼ੀ ਵਿੱਚ ਗੱਲ ਕਰਨ ਹੂੰ ਉਹ ਤਨੇਸ ਨੂੰ ਪਹਿਲਾਂ ਤਾਂ ਉਹੀ ਲਾਈਨ ਬੋਲ ਦੇਣੀ ਆ ਅੱਛਾ ਜੀ ਉਹ ਜਿਹੜੀ ਮੈਂ ਤੈਨੂੰ ਦੱਸੀ ਤੀਗੀ ਉਹ ਚੁੱਪ ਕਰ ਜੂਗਾ ਠੀਕ ਆ ਓਕੇ ਹਾਂਜੀ ਫੇਰ ਤਨੇਸ ਨੂੰ ਦੱਸਣਾ ਵੀ ਹਮ ዱ ਯੂ ዱ ਯੂ ዱ ਯੂ ዱ ਯੂ ਵਾਨਾ ਵਨ ਵਾਨਾ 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 ਹਾਂ ਵਾਨਾ do you wanna do you wanna learn learn punjabi punjabi ha hun bol ke dikha mainu do you learn oh ho oh, oh. ho do you learn na oh, ni ladna ni Punjab... haan wanna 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 ba, wanna one wanna vae naal wanna wanna do you wanna ਲਰਨ ਲਰਨ ਪੰਜਾਬੀ ਪੰਜਾਬੀ ਹਾਂ ਇਹਨੇ ਤੁਹਾਡੇ ਲੈਜੇ ਨਾਲ ਲੈਜੇ ਨਾਲ ਦੇ ਕਿਵੇਂ ਜੀ డు ਯੂ ਵਾਨਾ ਲਰਨ ਪੰਜਾਬੀ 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 ਹਾਂ ਆ ਚੀਜ਼ ਹੁਣ ਸੁਣਾ ਇਹਦਾ ਮਤਲਬ ਕੀ ਆ ਜੀ ਹੁਣ ਵੀ ਤੁਸੀਂ ਪੰਜਾਬੀ ਸਿੱਖਣੀ ਚਾਹੁੰਦੇ ਆ ਅੱਛਾ ਜੀ ਮੈਂ ਅੰਗਰੇਜ਼ ਨੂੰ ਪੁੱਛਾਂ ਵੀ ਤੂੰ ਪੰਜਾਬੀ ਸਿੱਖਣੀ ਚਾਹੁੰਦਾ ਹਾਂ ਹਾਂ ਪਹਿਲਾਂ ਉਹ ਦਬਕਾ ਮਾਰ ਦੇ ਹੂੰ ਵੀ ਤੇਰੀ ਹਿੰਮਤ ਕੀ ਮੈਂ ਉਹ ਹੀ ਬੋਲਣ ਦੀ ਤੇਰੀ ਹਿੰਮਤ ਕਿਵੇਂ ਹੋਈ ਬੋਲਣ ਦੀ ਵੀ ਤੂੰ ਪੰਜਾਬੀ ਸਿੱਖਣੀ ਚਾਹਣਾ ਅੱਛਾ ਇਹ ਪੁੱਛਣਾ ਤਨੇ ਡੂ ਯੂ ਵਨ ਹਾਂ ਸਰ ਜੀ ਅੱਗੇ ਕੀ ਸੀ ਲਰਨ ਲਰਨ ਪੰਜਾਬੀ ਪੰਜਾਬੀ ਹਾਂ ਫਿਰ ਤਨੂ ਯੂ ਵਨ ਲਰਨ ਪੰਜਾਬੀ ਹੁਣ ਦੋ ਆਪਸ਼ਨਾਂ ਹੋਣਗੀਆਂ ਦੇਖ ਅੱਛਾ ਜਾਂ ਤਾਂ ਉਹ ਕਹੇਗਾ ਨੋ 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 ਜਾਂ ਕਹੇਗਾ ਯਸ ਯਾ ਯਸ ਯਾ ਹਾਂ ਅੱਛਾ ਹੁਣ ਜੇ ਦਾ ਨੋ ਕਹੇਗਾ ਫੇਰ ਤਨੇ ਕਹਿ ਦੇਣਾ ਗੈਟ ਅਵੇ ਗੈਟ ਅਵੇ ਹਾਂ ਯਾ ਗੈਟ ਆਊਟ ਦਫਾ ਹੋ ਗੈਟ ਆਊਟ ਦਫਾ ਹੋ ਦੂਜੀ ਜਗ੍ਹਾ ਨਹੀਂ ਜੇ ਉਹ ਯੱਸ ਕਰੇਗਾ ਹੂੰ ਫੇਰ ਥੋੜੀ ਜਿ ਨਰਮ ਹੋ ਜੀ ਅੱਛਾ ਜੀ ਫੇਰ ਕੀ ਕਹਿਣਾ ਫੇਰ ਕਹਿਣਾ ਕਮ ਆਨ ਕਮ ਆਨ ਕਮ ਆਨ ਕਮ ਆਨ ਫੇਰ ਸਿੱਖ ਲੀ ਮਤਬਲ ਤਿਆਰ ਹੋ ਜਾਏਗਾ ਪੰਜਾਬੀ ਅੱਛਾ ਜੀ ਫੇਰ ਉਹਨੂੰ ਬਿਠਾ ਲਈ ਚ ਹੈ ਕਿਤੇ ਹੂੰ ਚਾਹ ਖੜੇ ਖੜੇ ਨੂੰ ਸਿਖਾ ਦੀ जी. आ, जी. ले आ, बात। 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 अच्छा जी हां फिर तन्नू इक ਹੋਰ ਨੁਕਸਾ ਦੱਸਾਂ ਹਾਂਜੀ ਫਿਰ ਤਨੇ ਇੱਕ ਲੱਖਰ ਲੈ ਲੈਣਾ ਵਟ ਵਟ हां ਵਟ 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 ਅੱਛਾ ਜੀ ਬਸ ਤਨੇ ਵਟ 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 ਚੀ ਸਾਰੀ ਅੰਗਰੇਜ਼ੀ ਸਿਖਾ ਦੇਣੀ ਇਹਨੂੰ ਅੰਗਰੇਜ਼ੀ ਸਿਖਾ ਦੇਣੀ ਹੈ ਜੀ ਅੰਗਰੇਜ਼ੀ ਹਾਂ ਵਟ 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 ਉਹ ਕਿਵੇਂ ਸਰ ਜੀ ਹਾਂ ਸਭ ਤੋਂ ਪਹਿਲਾ ਦਿਨ ਦੇਖ ਕਰਨਾ ਇੱਕ ਮਿੰਟ ਉਸਨੂੰ ਕਹਿ ਦੇ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਜਿਆਦਾ ਇਸ਼ਾਰਿਆਂ ਤੇ ਗੱਲ ਕਰੀ ਨੂੰ ਪਤਾ ਨਹੀਂ ਲੱਗੀ ਵੀ ਅੰਗਰੇਜ਼ੀ ਆਂਦੀ ਹੈ ਕਿ ਘਟ ਆਂਦੀ ਹੈ ਅੱਛਾ ਇੱਕ ਮਿੰਟ ਇੱਕ ਮਿੰਟ ਮੈਂ ਕਹਿੰਦੀ ਐ ਕਰਕੇ ਦੇਖ ਦੇਖ ਦੇ ਅੱਛਾ ਇਸ ਦਾ ਮਤਲਬ ਲੋ ਆਪ ਵੀ ਸਮਝੇ ਵੀ ਇੱਕ ਮਿੰਟ ਵੇਟ ਕਰਨ ਇੱਕ ਮਿੰਟ ਉਹਨੂੰ ਕਹਦੇ ਠਹਿਰ ਜਾ ਮੈਂ ਇੱਕ ਰੱਸੀ ਵਾਟ ਲਾਂ ਮੈਂ ਇੱਕ ਰੱਸੀ ਵਾਟ ਲਾਂ ਹਾਂ ਅੱਛਾ ਜੀ ਅੰਗਰੇਜ਼ ਨੂੰ ਸਰ ਜੀ ਹਾਂ ਮੈਂ ਰੱਸੀ ਵਾਟ ਕੇ ਕੀ ਕਰਨਾ ਉਹ ਅੰਗਰੇਜ਼ੀ ਨਹੀਂ ਸਿਖਾਣੀ ਕਰੇ ਜੀ ਨੂੰ ਨਾ ਪੰਜਾਬੀ ਦੀ हां जी पंजाबी सिखाण नाल फिर रस्सी बटण ਦਾ ਕੀ ਹੈ ਜੀ ਫਿਰ ਬਟ ਇੱਕ ਇੱਕ ਅੱਖਰ ਕਰਕੇ ਸਿੱਖੇਗਾ ਨਾ ਉਹ ਉਹ ਵਿਚਾਰਾ ਪੂੜਾ ਉਹਨੂੰ ਕੀ ਪਤਾ ਪੰਜਾਬੀ ਦਾ ਅੱਛਾ ਵੀ ਜਿਹੜਾ ਕੰਮ ਉਹਨੂੰ ਸਿਖਾਣ ਨਾਲ ਕਰਕੇ ਦਿਖਾਣਾ ਪੈਣਾ ਮੈਨੂੰ ਹਾਂ ਇੱਕ ਇੱਕ ਅੱਖਰ ਸਿਖਾਣਾ ਨਾਲ ਦੀ ਨਾਲ ਕਰਦੇ ਜਾਣਾ ਅੱਛਾ ਸ਼ੁਰੂਆਤ ਉੱਥੇ ਕਰਾਂਗੇ ਜਿਹੜਾ ਅੱਖਰ ਸੌਖਾ ਜਾ ਸਮਝ ਆ ਜੇ ਉਸ ਨੂੰ ਅੱਛਾ ਮੈਨੂੰ ਕਹਾ ਇੱਕ ਮਿੰਟ ਰੁਕ ਜਾ ਮੈਂ ਰੱਸੀ ਬਾਟਾਂ ਹਾਂ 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 ਅੱਛਾ ਜੀ ਉਹਨੂੰ ਕਹਿੰਦੀ ਲੈ ਫਿਰ ਮੈਂ ਇੱਕ ਮਿੰਟ ਰੱਸੀ ਬਾਟ ਲਾਂ ਹੂੰ ਉਹ ਜਦ ਦੇਖੇਗਾ ਰੱਸੀ ਪੱਟ ਦੀ ਉਹ ਸਮਝ ਜਾਏਗਾ ਵੀ ਹਾਂ ਬੱਟਾ ਇਹਨੂੰ ਕਹਿੰਦੇ ਆ ਬੱਟਣਾ ਅੱਛਾ ਜੀ ਸਮਝ ਆ ਗਈ ਠੀਕ ਆ ਜੀ ਇਹਨੂੰ ਵੀ ਆ ਜਾਏਗੀ ਅੱਛਾ ਮੈਂ ਦੂਜੀ ਕਰਨੇ ਕਹਿੰਦਾ ਠਹਿਰ ਜਾ ਠਹਿਰ ਜਾ ਠਹਿਰ ਜਾ ਹੂੰ ਮੈਂ 1 ਮਿੰਟ ਉਹ ਕੀ ਕਹਿੰਦੇ ਆ ਸੁਣੋ ਬੱਟਣਾ ਸੇਮੀਆਂ ਬੱਟਣਾ ਆ ਸੇਮੀਆਂ ਲਾੜੇ ਅੱਛਾ ਜੀ ਕਿ ਮੈਂ ਸੇਮੀਆਂ ਸੇਮੀਆਂ ਬੱਟੀਆਂ ਹੋਏ ਦਿਖਾ ਦਈ ਉਸਨੂੰ ਆਹ ਬੱਟੀ ਆਹ ਸੇਮੀਆਂ ਬੱਟੀਆਂ ਸੇਮੀਆਂ ਬੱਟੀਆਂ ਹਾਂ ਸੇਮੀਆਂ ਬੱਟੀਆਂ ਇੱਕ ਇਹ ਅੱਖਰ ਦਿਖਾ ਦਿਆ ਫਿਰ ਤੂੰ ਕਹਦੀ ਵੀ ਇੱਕ ਦੋ ਹੋਰ ਰਹਿ ਜਾ ਕੋਈ ਜੋੜ ਲੀ ਅੱਖਰ ਅੱਛਾ ਜੀ ਕਿਸੇ ਕੋਈ ਬੰਦਾ ਆਂਦਾ ਹੋਵੇਗਾ ਸਾਹਮਣੇ ਆ ਕੋ ਦੇਖਦੀ ਰਹੀ ਡੀਕਦੀ ਵੀ ਕੋਈ ਤੀਵੀ ਆਵੇ ਕੋਈ ਬੰਦਾ ਆਵੇ ਕੋ ਬੱਚਾ ਆਵੇ ਅੱਛਾ ਜੀ ਹੈ ਫਿਰ ਤੂੰ ਉਸ ਨੂੰ ਦੇਖ ਕੇ ਕਹਣਾ ਕਿਵੇਂ ਬਟਾ ਚੜਾਈ ਫਿਰਦਾ ਕਿਵੇਂ ਬੱਟ ਪਾਈ ਫਿਰਦਾ ਮੱਥੇ 'ਚ ਕਿਵੇਂ ਬੱਟ ਪਾਈ ਫਿਰਦਾ ਅੱਛਾ ਕਿਵੇਂ ਮੱਥੇ 'ਚ ਪਾਈ ਫਿਰਦਾ ਫਿਰ ਅੰਗਰੇਜ਼ ਕਹੇਗਾ ऐसे ही करेगा उनको समझ नहीं आनी भी बटा क्या होंगे फिर तू इस तरह पाके दिखा दी इस तरह के इसको करना है बटा आ, आ भाई फिर हां ठीक है जी दिस इज बटा दिस इज बटा दिस इज व्हाट मथे बट मथे बट ठीक है समझ आ जाएगी हां जी फिर उसको तू कह दी भी द सोआ बिचो सोआ बटा 10 अच्छा जी 4 बटा 2 ਹੂੰ 3/2 ਹੂੰ ਫਿਰ ਉਹਨੂੰ ਦੱਸ ਦੇਣਾ ਕਿ ਜਦੋਂ ਇਸ ਤਰ੍ਹਾਂ ਲਿਖਦੇ ਆ ਨਾ ਡਿਵਾਈਡ ਕਰਦੇ ਆ ਕਿਸੇ ਚੀਜ਼ ਨੂੰ ਵੰਡ ਕਰਦੇ ਆ ਉਹਨੂੰ ਵਟਾ ਬੋਲਦੇ ਆ ਹੂੰ ਫਿਰ ਉਹਨੂੰ ਸਮਝ ਲੱਗ ਜੇਗੀ ਮੈਨੂੰ ਲੱਗਿਆ ਡਿਫਰੈਂਸ ਪਤਾ ਲੱਗ ਜਾਣਾ ਵਟ ਵਟਾ ਵਟ ਇਹ ਕੀ ਚੀਜ਼ ਆ ਠੀਕ ਆ ਜੀ ਫਿਰ ਉਸ ਤੋਂ ਬਾਅਦ ਵੀ ਜਿੱਤਰਾ ਹੁਣ ਖੇਤ ਦੇ ਵਿੱਚ ਆਪਾਂ ਬੈਠੇ ਆ ਹੂੰ ਉਹਨੂੰ ਖੇਤ ਦੀ ਸੈਰ ਵੀ ਕਰਾਦੀ ਕਰੇ ਅੱਛਾ ਜੀ ਹਾਂ ਲਾਸਰ ਜੀ ਮੈਂ ਉਹਨੂੰ ਠੇਕਾ ਲਿਆ ਸੈਰ ਕਰਾਉਣ ਨੂੰ ਫਿਰ ਅੰਗਰੇਜ਼ੀ ਤਾਂ ਤਾਂ ਹੀ ਸਿੱਖੂਗਾ ਨਾ ਹੁਣ ਦੇਖ-ਦੇਖ ਕੇ ਅੰਗਰੇਜੀ ਜੀ ਪੰਜਾਬੀ ਆ ਪੰਜਾਬੀ ਪੰਜਾਬੀ ਫਿਰ ਉਸ ਨੂੰ ਕਹਿੰਦੇ ਖੇਤ ਚੱਲਿਆਣਾ ਪੈਣਾ ਜੀ ਅੰਗਰੇਜ਼ ਨੂੰ ਹਾਂ ਖੇਤ ਚਲੋ ਆਦਦੇ ਜਾਂਦੇ ਖੇਤ ਟੱਕਰੀ ਜਾਂਦੇ ਕਿਤੇ ਲੱਗੇ ਤੇ ਚੱਲ ਲਿਆਉਂਗੀ ਜੀ ਹਾਂ ਫਿਰ ਤੂੰ ਅੱਗੇ ਅੱਗੇ ਤੁਰ ਲਈ ਉਹਨੂੰ ਕਹਿੰਦੀ ਪਿੱਛੇ ਪਿੱਛੇ ਆ ਬੱਟੋ ਬੱਟਾ ਮੇਰੇ ਨਾਲ ਬੱਟੋ ਬੱਟਾ ਹਾਂ ਹੂੰ ਬਾਦ ਉਸ ਨੂੰ ਤਨੇ ਇਸ ਤਰ੍ਹਾਂ ਸਰ ਕੇ ਸਿਖਾਣਾ ਸਰ ਉਹਨੂੰ ਤਾਂ ਮੈਂ ਸਿਖਾਵਾਂਗੀ ਜੀ ਹਾਂ ਤੁਸੀਂ ਮੈਨੂੰ ਅੰਗਰੇਜੀ ਤਾਂ ਸਿਖਾ ਦਿਓ ਮਤਲਬ ਜੇ ਹੁਣ ਹੈਲਪ ਦੀ ਹੈਲਪ ਆ ਤੂੰ ਪੰਜਾਬੀ ਸਖਾਵੇਂ ਕੋਈ ਨਾ ਕੋਈ ਅੱਖਰ ਉਹ ਤੇ ਅੰਗਰੇਜ਼ੀ ਦਾ ਵੀ ਸਿੱਖੇਂ। ਲੈ ਕਮਾਲ ਆ ਸਰ ਜੀ। ਹੁਣ ਮੈਨੂੰ ਕਾਦ ਅੰਗਰੇਜ਼ ਮਿਲੇਗਾ। ਕਾਦ ਮੈਂ ਉਹ ਤੋਂ ਅੰਗਰੇਜ਼ੀ ਸਿੱਖਾਂਗੀ। ਮੈਂ ਤੁਹਾਡੇ ਕੋਲ ਆਇਆ ਤੁਸੀਂ ਕਿਉਂ ਨਹੀਂ ਸਿਖਾਉਂਦੇ? ਤੁਸੀਂ ਸਿਖਾ ਦੋ। ਮੈਂ ਤੁਹਾਨੂੰ ਸਿਖਾਵਾਂ ਕਿੰਨੀ ਨੋਲਜ ਹੋਰ ਅੰਗਰੇਜ਼ੀ ਦੀ ਉਹਦੇ ਰਹਾ ਨਾ ਮੈਂ ਸਾਰੀ। ਹਾਏ ਹਾਏ ਸਰ ਜੀ ਮੈਂ ਤਾਂ ਬਾਹਰ ਜਾਣਾ ਜੀ ਆਈਲੈਸ ਕਰਨੀ ਆ। ਤੁਸੀਂ ਤਾਂ ਮੈਨੂੰ ਅੰਗਰੇਜ਼ੀ ਨੂੰ ਸਿਖਾਇਆ ਪਤਾ ਨਹੀਂ ਕੀ ਕੀ ਗੱਲਾਂ ਮਾਰ ਜਾਂਦੇ ਕਦੇ ਬੰਤ ਨੂੰ ਭੇਜ ਦਿੰਦੇ ਆ ਕਿਤੇ। ਆ ਮੈਂ ਤਾਂ ਸਰ ਜੀ ਹੋਰ ਹੀ ਗੱਲਾਂ ਕਰੀ ਜਾਂਦੇ ਆ ਤੁਸੀਂ ਤਾਂ ਜੀ। ਫਿਰ ਬੀਬੀ ਆਏ ਆ ਜਿੰਨ ਤਰ੍ਹਾਂ ਦਾ ਕੈਂਡੀਡੇਟ ਹੁੰਦਾ ਉਸੇ ਤਰੀਕੇ ਦੇ ਨਾਲ ਉਸ ਨੂੰ ਸਿਖਾਈ ਜਾਂਦੀ ਹੈ ਲੈਂਗੁਏਜ ਭਾਸ਼ਾ ਅੱਛਾ ਜੀ ਇਸ ਨੂੰ ਦਾ ਤਜਰਬਾ ਕਹਿੰਦੇ ਆ ਮੇਰੇ ਕੋਲ ਹੁਣ 15 ਸਾਲ ਦਾ ਤਜਰਬਾ 17 ਸਾਲ ਦਾ ਕਹਾਦਾ ਤਜਰਬਾ ਫਿਰ ਸਰ ਜੀ ਸਿਖਾਤਾ ਦੋ ਹੁਣ ਮੈਨੂੰ ਅੰਗਰੇਜ਼ੀ ਹੁਣ ਮੈਂ ਤੈਨੂੰ ਜੁਬਾਨੀ ਸਿਖਾ ਰਿਹਾ ਸਾਰਾ ਜੁਬਾਨੀ ਇਹਦਾ ਤੈਨੂੰ ਕੋਈ ਨੈਟ ਦੇ ਸਰਚਾਂ ਮਰ ਗਿਆ ਮਰ ਗਿਆ ਸਰਚਾਂ ਕੋਈ ਨਹੀਂ ਸਿਖਾਉਂਦਾ ਤੈਨੂੰ ਇਹ ਮੈਂ ਜਿੰਨੇ ਪੰਜਾਬੀ ਤਰੀਕੇ ਨਾਲ ਮੈਂ ਸਿਖਾਉਂਦਾ ਮੈਰੇ ਜੀ ਅੱਜ ਤੈਨੂੰ ਚਾਰ ਅੱਖਰ ਦੱਸੇ ਆ ਕਿਹੜੇ ਕਿਹੜੇ ਆ ਦੱਸ ਪਹਿਲਾਂ ਪਹਿਲੇ ਅੱਖਰ ਤਾਂ ਤੇਰੇ ਯਾਦ ਨਹੀਂ ਰਹਿੰਦੇ ਹੋਰ ਅੱਗੇ ਅੱਗੇ ਗਈ ਜਾਗੀ ਆ ਸਖਾ ਦੇ ਉਸਖਾ ਦੇ ਆ ਸਖਾ ਦੇ ਉਸਖਾ ਦੇ ਉਹੀ ਇੱਕ ਤਾਂ ਬੰਨਾ ਵਾਲਾ ਸਖਾ ਜੀ ਕਿਹੜਾ ਬੰਨਾ ਵਾਲਾ ਬੰਨਾ ਵਾਲਾ ਬੰਨ ਵਾਲਾ ਕਿਹੜਾ ਵੀ ਜੇ ਕੋਈ ਅੰਗਰੇਜ਼ੀ ਮਿਲੇ ਉਹਨੂੰ ਐ ਕਰਾ ਪੂਰਾ ਪੂਰਾ ਬੋਲ ਕੇ ਦੱਸ ਯੂ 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 ਬੰਨਾ ਪੰਜਾਬੀ ਕਮ ਕਮ ਦੂ ਕਿੱਥੇ ਗਿਆ ਲੜਨ ਕਿੱਥੇ ਗਿਆ ਯੂ do you do you wanna wanna learn learn punjabi punjabi ਜਿਹੜਾ ਵਾਨਾ ਇਸ ਦਾ ਮਤਲਬ ਹੁਣ ਕੀ ਆ ਇਹ ਵੀ ਸੁਣ ਲੈ ਇਹ ਬਣਿਆ ਵਾਟ ਬੋਲ ਵਾਟ ਵਾਂਟ ਟੂ ਟੂ ਦੀ ਵਾਟਰ ਉਹ ਹੈਗੀ ਪਹਿਲੀ ਫਾਰਮ ਜਦੋਂ ਆਪਾਂ ਵਾਟ ਤੇ ਟੂ ਨੂੰ ਇਕੱਠਾ ਬੋਲਣਾ ਹੋਵੇ ਵਾਂਟ ਤੇ ਟੂ ਨੂੰ ਇਕੱਠਾ ਬੋਲਣਾ ਹੋਵੇ ਹਾਂ ਫਿਰ ਆਪਾਂ ਕੀ ਕਰਦੇ ਆ ਜਿਹੜੇ ਗੋਰੇ ਲੋਕ ਆ ਉਹਨੂੰ ਇਕੱਠਾ ਬੋਲਦੇ ਆ ਵਾਨਾ ਵਨ ਉਹ ਸ਼ੋਰਟ ਕਰਦੇ ਆ ਜਿਸ ਤਰ੍ਹਾਂ ਆਪਾਂ ਪੰਜਾਬੀ ਦੇ ਵਿੱਚ ਸ਼ੋਰਟ ਛੋਟਾ ਛੋਟਾ ਕਰਦੇ ਆ ਅੱਖਰਾਂ ਨੂੰ ਹਾਂਜੀ ਉਹ ਮੈਂ ਬੋਲਦੇ ਆ ਉਹ ਜਿਆਦਾ ਟਾਈਮ ਨਹੀਂ ਹੁੰਦਾ ਜੀ ਉਹਨਾਂ ਕੋਲ ਬੋਲਣ ਦਾ ਆਹ ਹਾਂ ਵੇਲੇ ਘਟ ਹੁੰਦੇ ਆ ਨਾ ਉਹ ਆਏ ਤਾਂ ਸਾਰੇ ਆਪਾਂ ਵੀ ਛੋਟੇ ਕਰਦੇ ਆ ਅੱਖਰ ਨੂੰ ਹਾਂਜੀ ਆਪਾਂ ਜਦ ਬੋਲਦੇ ਆ ਦੇਖੋ ਲੈ ਤੁਸੀਂ ਚਾਹ ਪੀਓਗੇ ਹਾਂ ਆਪਾਂ ਕੀ ਬੋਲਦੇ ਆ ਚਾਹ ਪੀਓਗੇ ਹਾਂ ਛੋਟਾ ਨਹੀਂ ਕਰ ਦਿੰਦੇ ਅੱਖਰਾਂ ਨੂੰ ਹਾਂਜੀ ਇਸ ਤਰ੍ਹਾਂ ਹੀ ਠੀਕ ਹੈ ਹਾਂ ਉਹ ਬਾਟ ਟੂਨ ਬੋਲਦਾ ਬਾਨਾ ਹੂੰ ਹੁਣ ਬੋਲ డు ਯੂ డు ਯੂ ਬਾਨਾ ਬਾਨਾ ਲਰਨ ਲਰਨ ਪੰਜਾਬੀ ਪੰਜਾਬੀ ਹਾਂ ਇਸ ਤੋਂ ਅੱਗੇ ਕੀ ਕਹੇਗਾ ਉਹ ਬਾਨਾ ਲਰਨ ਪੰਜਾਬੀ ਨੋ ਯਸ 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 ਬਾਤ ਤੂੰ ਫਿਰ ਜੀ ਯਸ ਕਹੇਗਾ ਫਿਰ ਥੋੜੀ ਜੀ ਟਹਿਲੀ ਹੋ ਜੀ ਨਹੀਂ ਫਿਰ ਉਹਨੂੰ ਕਹਦੀ ਨਹੀਂ ਦਫਾ ਹੋ ਗੋ ਆਊਟ ਉਹਨੂੰ ਦਫਾ ਹੋਦਾ ਕੋਈ ਪਤਾ ਨਹੀਂ ਪਹੇਗਾ ਉਹ ਤਾਂ ਗਰੀਜ ਨੂੰ ਕੀ ਪਤਾ ਹੋਊਗਾ ਗੋ ਆਊਟ ਗੋ ਆਊਟ ਦਫਾ ਹੋ ਹਾਂ ਨਹੀਂ ਕਹਦਾ ਕਿ ਕਮ ਕਮ ਗੈਟ ਆਊਟ ਗੋ ਆਊਟ ਗੋ ਆਊਟ ਜਿਹੜਾ ਅੱਖਰ ਤਨੂੰ ਮੈਂ ਹੁਣ ਤਿੰਨ ਆਪਸ਼ਨਾਂ ਦੇ ਦਿਆਂ 99 99 ਗਟ ਗੋ ਲੋਸਟ ਗਟ ਗੋ ਲੋਸਟ ਜਿਹੜਾ ਅੱਖਰ ਤਨੂੰ ਹੁਣ ਇਹਦੇ ਸੌਖਾ ਲੱਗਦਾ ਉਹ ਰੱਖ ਲੈ ਇਹ ਸਾਰਿਆਂ ਦਾ ਇੱਕੋ ਹੀ ਮਤ ਬੁਲਾ ਸਰ ਜੀ ਲਾਈਟ ਆ ਗਈ ਮੋਟਰ ਚੱਲ ਗਈ ਜੀ ਅੱਛਾ ਅੱਛਾ ਕੋਈ ਨਾ ਬੱਸ ਮੈਂ ਹੁਣ ਲਾਈਟ ਹੁਣ ਤੇਰੀ ਕਲਾਸ ਹੋ ਗਈ ਖਤਮ ਬੱਸ ਜੀ ਹਾਂ ਬੱਸ ਇਹ ਚਾਰ ਅੱਖਰ ਚਾਹੇ ਲਿਖ ਕੇ ਲੈ ਜਾ ਚਾਹੇ ਦਿਮਾਗ ਚ ਪਾਗਲੇ ਜਾ ਹੁਣ ਮੈਂ ਕੱਲ ਨੂੰ ਪੜ੍ਹਨਾ ਇਹ ਤਾਂ ਮੈਨੂੰ ਯਾਦ ਰਹਿਣਗੇ ਜੀ ਹਾਂ ਕੱਲ ਨੂੰ ਪਰਖਾਂਗਾ ਵੀ ਦਿਮਾਗ ਤੇਰਾ ਕਿੰਨਾ ਹੈ ਤੁਸੀਂ ਲਿਖ ਵੀ ਦਿਓ ਜੇ ਲਿਖਨੇ ਆ ਜੀ ਨਾਲ ਉਹ ਬੰਤ ਵਾਲੀ ਕਹਾਣੀ ਪੂਰੀ ਕਰਕੇ ਲਿਆਈ ਤੁਸੀਂ ਟੈਨਸ਼ਨ ਨਾ ਲਓ ਜੀ ਬੰਤ ਨੂੰ ਤਾਂ ਮੈਂ ਜਾ ਕੇ ਪੁੱਛਾਂਗੀ ਵੀ ਤੂੰ ਕਰਨੀ ਕਿਤੇ ਹੈਂ ਲਿਖ ਕੇ ਦੇਵਾ ਹੋਰੇ ਲਿਖ ਦਿਓ ਜੀ ਉਹਨੂੰ ਤਾਂ ਮੈਂ ਚੰਗੀ ਤਣੇ ਸੜੀ ਦਊਂਗੀ ਕੀ ਆ ਹੋਇਆ ਕਦ ਦਾ ਹੁਣ ਤੱਕ ਨਹੀਂ ਮੁੜਿਆ ਹੈਗਾ ਪਹਿਲਾਂ ਉੱਥੇ ਕੀ ਕਰਨ ਗਿਆ ਲਰਨ ਅੱਛਾ ਜੀ ਪੰਜਾਬੀ ਠੀਕ ਹੈ ਜੀ ਆ ਲੈ ਚੈਨਲ ਦੇਖ ਲਈ ਸਮਝ ਆ ਰਿਹਾ ਨਾ ਹਾਂਜੀ ਮੈਂ ਪੁੱਛ ਲਾਂਗੀ ਫੋਨ ਤੇ ਜਨਾਈ ਸੰਭ ਬਸ ਬਸ ਮੈਨੂੰ ਫੋਨ ਨਾ ਕਰੀ ਮੈਂ ਪਹਿਲੇ ਗੀਜੀ ਹੁੰਨਾ ਬਹੁਤ ਸਰ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਬਾਦ ਦੁਪਹਿਰ ਨੂੰ ਨਾ ਹੀ ਕਾਲ ਲੈ ਅੱਛਾ ਜੀ ਹਾਂ ਉਹ ਮੈਂ ਪਾਣੀ ਲਾਦਾ